ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, ਸਵੇਰ ਦਾ ਟਾਈਮ ਹੈਗਾ, 11:30 ਹੋਏ ਹੋਏ ਨੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਤੁਸੀਂ ਆਪਣਾ ਟਾਈਟਲ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਤੇ ਸੋਚਿਆ ਹਨਾ ਵੀ ਆਪਾਂ ਆਪਣੀ ਖੁਸ਼ੀ ਆਪਣੀ YouTube family ਨਾਲ ਸਾਂਝੀ ਕਰੀਏ, ਕਿਉਂਕਿ ਜੇ ਆਪਾਂ ਨੂੰ ਕੋਈ ਵੀ ਖੁਸ਼ੀ ਹੁੰਦੀ ਹੈ ਨਾ, ਅਗਲਾ ਆਪਦੀ ਫੈਮਿਲੀ ਨਾਲ ਸਾਂਝੀ ਕਰਦਾ। ਤੇ ਆਪਣੇ ਆ ਗਿਆ ਜੀ ਗੂਗਲ ਐਡਸੈਂਸ ਪਿੰਨ ਆ ਗਿਆ ਜੀ ਆਪਣਾ। ਇਹ ਸਾਰਾ ਤੁਹਾਡੇ ਸਹਿਯੋਗ ਨਾਲ ਹੋਇਆ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਮੈਨੂੰ ਇਸ ਕਾਬਲ ਸਮਝਿਆ, ਮੈਨੂੰ ਨਿਮਾਣੀ ਨੂੰ ਮਾਣ ਬਖਸ਼ਿਆ ਤੇ ਮੈਂ ਇਸ ਕਾਬਲ ਹੋਈ ਹਨਾ ਕਿ ਵੀ ਅੱਜ ਆਪਣਾ ਵੀ ਪਿੰਨ ਆ ਗਿਆ ਘਰੇ ਆਪਣੇ। ਤੇ ਇਹ ਨਾ ਜੀ ਕੱਲ੍ਹ ਹੀ ਮੈਂ ਜ਼ਿਆਦਾ ਉਹ ਕਰੀ ਜਾਂਦੀ ਸੀ ਕਿ ਇੰਨਾ ਛੇਤੀ ਆਊਗਾ ਇਹ ਮੈਨੂੰ ਪਤਾ ਨਹੀਂ ਸੀਗਾ। ਵੀ ਚੱਲ ਐਂ ਕਹਿੰਦੇ ਸੀ ਨਾ ਵੀ 15 ਦਿਨਾਂ 'ਚ ਆਉਂਦਾ, 20 'ਚ, 22 'ਚ, ਤਾਂ ਪਰ ਇਹ ਆਪਣਾ ਹਫ਼ਤੇ 'ਚ ਹੀ ਆ ਗਿਆ ਸੀ ਜੀ। 7 ਦਿਨਾਂ ਤੋਂ ਆਪਾਂ 1 ਅਗਸਤ ਨੂੰ ਅਪਲਾਈ ਕਰਿਆ ਸੀ ਤੇ ਕੱਲ੍ਹ ਆ ਗਿਆ ਸੀ, 8 ਅਗਸਤ ਨੂੰ ਆਪਣੇ ਘਰੇ ਆ ਗਿਆ ਸੀ, 8 ਦਿਨਾਂ 'ਚ ਆ ਗਿਆ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਨਾ ਕਈ ਵੀਡੀਓ ਦੇਖੀਆਂ ਸੀ, ਮੈਂ ਵੀ ਸੋਚੀ ਜਾਵਾਂ, ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਮੈਨੂੰ ਮੈਂ ਕਿਹਾ ਮੈਂ ਕਈ ਵੀਡੀਓ 'ਚ ਦੇਖਿਆ ਗਾ ਵੀ ਉਹ ਐਂ ਕਹਿੰਦੇ ਆ ਵੀ ਜੇ ਨਾ ਮੋਬਾਇਲ ਨੰਬਰ ਲੱਗਿਆ ਹੋਵੇ ਤਾਂ ਵੀ ਹੈ ਨਾ ਘਰੇ ਪਹੁੰਚਣ 'ਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਲੱਗਦੀ ਆ। ਮੈਂ ਕਿਹਾ ਵੀ ਤੁਸੀਂ ਡਾਕ 'ਚ ਪਤਾ ਕਰਕੇ ਆਇਓ, ਵੀ ਚੱਲ ਕਿਹਾ ਆਇਓ ਵੀ ਸਾਡਾ ਭਈ ਐਂ ਆਊਗਾ ਵੀ ਗੂਗਲ ਵੀ ਪਿੰਨ ਆਊਗਾ। ਤੇ ਪਹਿਲਾਂ ਕਹਿੰਦੇ ਮੇਰੇ ਕੋਲ ਟਾਈਮ ਨਹੀਂ, ਵੀ ਜੀ ਤੁਹਾਨੂੰ ਦੱਸਿਆ ਹੀ ਹੈ ਨਾ ਵੀ ਝੋਨਾ ਲਾਈ ਜਾਂਦੇ ਆ ਮੱਕੀ ਵਾਲਾ। ਤੇ ਮੁੜ ਕੇ ਕਹਿੰਦੇ ਚੱਲ ਅਸੀਂ ਜਾ ਆਵਾਂਗੇ। ਤੇ ਅਸੀਂ ਕੱਲ੍ਹ ਸ਼ਾਮ ਨੂੰ ਇਹ ਗੱਲ ਵੀ 4 ਕੁ ਵਜੇ ਕਰੀ ਜਾਂਦੇ ਸੀ ਸੰਨੀ ਪਾਉਂਦੇ, ਤੇ ਪਰ ਜਦੋਂ ਬਾਹਰ 'ਚ 5:15 ਵਜੇ ਡਾਕੀਆ ਆਇਆ, ਮੈਂ ਦੂਰੋਂ ਹੀ ਭੱਜ ਕੇ ਗਈ, ਮੈਨੂੰ ਚਾਅ ਚੜ੍ਹ ਗਿਆ, ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਆਖਿਆ, ਮੈਂ ਕਿਹਾ ਬਈ, ਮੈਂ ਕਿਹਾ ਮੇਰੀ ਚਿੱਠੀ ਲੈ ਕੇ ਆਏ ਹੋਗੇ? ਮੈਨੂੰ ਕਿਹਾ ਚਿੱਠੀ ਤਾਂ ਕੋਈ ਲੈ ਕੇ ਆਇਆ ਪਰ ਤੇਰੇ ਕੰਮ ਦੀ ਚੀਜ਼ ਨਹੀਂ। ਉਹਨੂੰ ਵੀ ਨਹੀਂ ਵਿਚਾਰੇ ਨੂੰ ਪਤਾ ਸੀਗਾ। ਮੈਂ ਕਿਹਾ ਕਿਉਂ ਬਾਈ? ਕਹਿੰਦਾ ਨਹੀਂ ਇਹ ਤਾਂ ਵੀ ਉਹ ਹੈਗਾ, ਤੇ ਕਹਿੰਦਾ ਕੋਈ ਗੂਗਲ ਦਾ ਆਇਆ ਕੁਛ। ਮੈਂ ਕਿਹਾ ਨਹੀਂ ਮੇਰਾ ਹੀ ਆ। ਮੈਨੂੰ ਕਹਿੰਦਾ ਹੈਂ ਤੂੰ ਕੀ ਕਰਨ ਲੱਗ ਗਈ? ਤੇ ਫਿਰ ਉਹਨਾਂ ਨੇ ਦੱਸਿਆ, ਹਾਂ ਮੈਂ ਕਿਹਾ ਵੀ ਮੇਰਾ ਚੈਨਲ ਚੱਲਦਾ ਗਾ। ਤੇ ਇਹ ਚੈਨਲ ਬਣੇ ਨੂੰ ਤਾਂ ਆਪਣੇ ਨੂੰ ਸਾਲ ਸਾਰਾ ਹੋ ਗਿਆ ਜੀ, 2023 'ਚ ਬਣਾਇਆ ਸੀਗਾ ਜੂਨ ਦੇ 'ਚ, ਉਹ ਵੀ ਬੱਚਿਆਂ ਨੇ। ਉਦੋਂ ਤਾਂ ਆਪਾਂ ਕੋਈ ਵੀਡੀਓ ਪਾਈ ਨਹੀਂ ਸੀ ਆ। ਤੇ 2024 'ਚ ਆ ਕੇ ਆਪਾਂ ਫਰਵਰੀ 'ਚ ਵੀ ਉਹ ਵੀ ਬੱਚੇ ਪਾਉਣ ਲੱਗ ਗਏ। ਉਹ ਸਾਡੇ ਚਾਚਾ ਜੀ ਦਾ ਪੋਤਾ ਬਹੁਤ ਇੰਟੈਲੀਜੈਂਟ ਆ, ਛੇਵੀਂ ਕਲਾਸ 'ਚ ਪੜ੍ਹਦਾ, ਉਹਨੇ ਮੈਨੂੰ ਚੈਨਲ ਬਣਾ ਕੇ ਦਿੱਤਾ ਸੀ। ਤੇ ਮੈਨੂੰ ਕਹਿੰਦਾ, ਆਂਟੀ ਤੂੰ ਤੇ ਵੀਡੀਓ ਪਾਇਆ ਕਰ। ਉਦੋਂ ਮੈਂ ਪਾਈ ਨਾ। ਫਰਵਰੀ 'ਚ ਫੇਰ ਮੈਨੂੰ ਯਾਦ ਕਰਾਤਾ, ਮੈਨੂੰ ਕਹਿੰਦਾ, ਆਂਟੀ ਤੂੰ ਵੀਡੀਓ ਪਾਈ ਨਹੀਂ ਕੋਈ। ਤੇ ਮੈਂ ਆਖਿਆ ਵੀ ਮੈਨੂੰ ਪਾਉਣੀ ਨਹੀਂ ਆਉਂਦੀ। ਫਿਰ ਦੱਸ ਗਿਆ ਉਹਨੇ ਸ਼ਾਰਟਸ ਜੇ ਪਾਏ, ਪਰ ਚਾਅ ਚਾਅ 'ਚ ਨਾ ਮੈਂ ਵੀ ਕਈ ਪਾ ਤੇ ਚੱਲ ਸ਼ਾਰਟਸ। ਤੇ ਫਿਰ ਮੈਨੂੰ ਹੈ ਨਾ ਮਨ ਨੂੰ ਅਹਿਸਾਸ ਹੋਇਆ ਵੀ ਚਲੋ ਆਪਾਂ ਵੀ ਇਹੋ ਜਿਹੀ ਕੋਈ ਚੀਜ਼ ਪਾਈਏ ਵੀ ਜਿਹਤੋਂ ਕੋਈ ਕਿਸੇ ਨੂੰ ਸਿੱਖਣ ਨੂੰ ਕੁਛ ਮਿਲੇ। ਕਿਉਂਕਿ ਜੀ ਹੁਣ ਆਪਾਂ ਜਦੋਂ ਕੋਈ ਵੀਡੀਓ ਪਸ਼ੂਆਂ ਦੀ ਪਾਉਣੇ ਆ ਹੈ ਨਾ, ਤੇ ਬਹੁਤ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ ਵੀ ਤੁਹਾਨੂੰ ਦੇਖ ਕੇ ਸਾਡਾ ਕੰਮ ਕਰਨ ਨੂੰ ਜੀਅ ਕਰਦਾ। ਉਦੋਂ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ। ਤੇ ਵੀ ਹੈ ਨਾ ਵੀ ਆਪਣੀਆਂ ਮੱਝਾਂ ਵੀ ਦੇਖਣ ਆਉਂਦੇ ਆ ਵੀ ਤੁਹਾਨੂੰ ਦੇਖ ਕੇ ਅਸੀਂ ਵੀ ਸਾਡਾ ਜੀਅ ਕਰਦਾ ਵੀ ਅਸੀਂ ਮੱਝਾਂ ਰੱਖੀਏ। ਤੇ ਐਂ ਹੋ ਜਾਂਦਾ ਹੈ ਨਾ ਵੀ ਜਿਹਤੋਂ ਕੋਈ ਸਿੱਖੇ, ਆਪਾਂ ਵੀ ਬਸ ਐਂ ਆ ਵੀ ਕਿਸੇ ਤੋਂ ਦੇਖ ਕੇ ਕੁਛ ਨਾ ਕੁਛ ਸਿੱਖਦੇ ਹੁੰਦੇ ਹੈਗੇ। ਤੇ ਬਸ ਇਸੇ ਹੀ ਆਹੀ ਵੀਡੀਓ ਪਾਉਣੀ ਸੀ ਜੀ ਆਪਾਂ। ਮੈਂ ਧੰਨਵਾਦ ਕਰਨਾ ਸੀ ਜੀ ਸਾਰਿਆਂ ਦਾ। ਪਹਿਲਾਂ ਨਾ ਵੀ ਮੈਂ ਸੋਚਦੀ ਵੀ ਜੇ ਬੰਦੇ ਦੀ ਪਰਸਨੈਲਿਟੀ ਵਧੀਆ ਹੋਵੇ ਹੈ ਨਾ, ਵੀ ਬੰਦਾ ਜਾਂ ਕੋਈ ਸੋਹਣਾ ਹੋਵੇ ਜਾਂ ਕੋਈ ਉਹਦਾ ਲੀੜਾ ਕੱਪੜਾ ਸੋਹਣਾ ਹੋਵੇ, ਵੀ YouTube 'ਤੇ ਵੀ ਉਸੇ ਨੂੰ ਵੀ ਆਉਣ ਦਾ ਹੱਕ ਹੈਗਾ, ਵੀ ਉਸੇ ਨੂੰ ਵੀ ਦੁਨੀਆ ਚਾਹੁੰਦੀ ਆ। ਪਰ ਨਹੀਂ ਜੀ, ਹੈ ਨਾ, ਮੇਰੀ ਇਹ ਸੋਚ ਨੂੰ ਤੁਸੀਂ ਗਲਤ ਸਾਬਤ ਕਰਤਾ ਵੀ ਜ਼ਰੂਰੀ ਨਹੀਂ ਹੈ ਨਾ ਵੀ ਬੰਦਾ ਦਾ ਕੋਈ ਲੀੜਾ ਕੱਪੜਾ ਹੀ ਵਧੀਆ ਹੋਵੇ, ਵੀ ਆਪਣਾ ਕੰਮਕਾਰ ਨੂੰ ਵੀ ਪਸੰਦ ਕਰਦਾ ਹੈ ਨਾ। ਵੀ ਚਲੋ ਮੰਨਿਆ ਨਾ ਸ਼ਹਿਰਾਂ ਵਾਲੇ ਇਹਨਾਂ ਨੂੰ ਨਹੀਂ ਉਹ ਕਰਦੇ, ਪਸੰਦ ਕਰਦੇ ਵੀ ਆਪਣੇ ਮਾਲ ਪਸ਼ੂ ਨੂੰ। ਹੁਣ ਜਿਹੜੇ ਆਪਣੇ ਪਿੰਡਾਂ ਵਾਲੇ ਹੁੰਦੇ ਆ, ਜੱਟ ਜ਼ਿਮੀਂਦਾਰ ਆ, ਤੇ ਉਹ ਬਸ ਇਹ ਹਾਂ ਵੀ ਦੇਖਦੇ ਨੇ, ਅਗਲਾ ਰੀਸੋ ਰੀਸ ਫਿਰ ਐਂ ਕਰਦਾ ਗਾ ਵੀ ਆਪਾਂ ਰੀਸ ਕਰਦੇ ਹਾਂ ਕਿਸੇ ਦੀ, ਵੀ ਚੱਲ ਹਾਂ ਆਪਾਂ ਵੀ ਆਹ ਕੰਮ ਕਰੀਏ। ਕਿਉਂਕਿ ਜੇ ਆਪਾਂ ਨੂੰ ਵੀ ਥੋੜ੍ਹਾ ਜਿਹਾ ਬੁੜੀਆਂ ਨੂੰ ਤਾਂ ਜ਼ਿਆਦਾ ਆਦਤ ਹੁੰਦੀ ਆ ਵੀ ਚੱਲ ਕਿਸੇ ਦੀ ਆਪਾਂ ਦੂਜੇ ਦੀ ਰੀਸ ਕਰੀਏ। ਤੇ ਐਂ ਜੋ ਜਾਂਦਾ, ਮੇਰਾ ਵੀ ਬਸ ਐਂ ਹੁੰਦਾ ਜੀ ਕਈ ਵਾਰੀ ਹੈ ਨਾ, ਮੈਂ ਕੋਈ ਭੈਣ ਫੋਨ ਲਾ ਲੇ ਵੀ ਮੇਰਾ ਕੱਪੜੇ ਸਿਉਣ ਨੂੰ ਜੀਅ ਨਾ ਕਰੇ, ਮੈਂ ਕਿਸੇ ਨੂੰ ਕਹਿ ਵੀ ਤੂੰ ਕੀ ਕਰਦੀ ਆ, ਵੀ ਐਂ ਕਹਦੇ ਕੱਪੜੇ ਸਿਉਣੀ ਆ, ਫਿਰ ਮੈਂ ਭਾਵੇਂ ਰੀਸ ਨਾਲ ਲੱਗ ਜਾਂ। ਤੇ ਨਹੀਂ ਬਸ ਐਂ ਹੋ ਜਾਂਦਾ ਵੀ ਛੱਡ ਪਰੇ, ਥੱਕ ਗਏ, ਆਪਾਂ ਨਹੀਂ ਸਿਉਂਦੇ। ਤੇ ਐਂ ਹੋ ਜਾਂਦਾ ਵੀ ਰੀਸ ਹੋ ਜਾਂਦੀ ਆ। ਚਲੋ ਹੈ ਨਾ ਜਿਹਤੋਂ ਕੋਈ ਸਿੱਖਦਾ ਗਾ ਕੁਛ। ਤੇ ਬਸ ਇਹੀ ਆਪਾਂ ਅੱਜ ਬਲੌਗ ਪਾਉਣਾ ਸੀ ਛੋਟਾ ਜਿਹਾ, ਤੇ ਸੋਚਿਆ ਸੀ ਨਾ ਵੀ ਤੁਹਾਡੇ ਨਾਲ ਆਪਣੀ ਖੁਸ਼ੀ ਸਾਂਝੀ ਕਰਾਂ। ਤੇ ਇੱਕ ਵੀ ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਸੀਗਾ ਹਾਂ ਅਪਲਾਈ ਕਰਨ ਦਾ। ਇੱਕ ਦੁਲਟ ਸਰਦਾਰੀ ਬੁਟੀਕ ਆ ਜੀ, ਤੇ ਉਹਨਾਂ ਨੇ ਮੇਰੀ ਬਹੁਤ ਮਦਦ ਕਰੀ। ਉਹਨਾਂ ਨੇ ਵਿਚਾਰਿਆਂ ਨੇ ਦੱਸਿਆ ਵੀ ਗਾਹਾਂ ਗਾਹਾਂ ਕੀ ਕਰਨਾ ਤੁਸੀਂ, ਤੇ ਉਹਨਾਂ ਨੇ ਅਪਲਾਈ ਕਰਵਾਇਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ ਨਾ। ਵੀ ਆਪਾਂ ਨੂੰ ਕਦੇ ਵੀ ਹੈ ਨਾ ਜਦੋਂ ਵੀ ਚੱਲ ਵੀ ਆਪਾਂ ਉਚਾਈ ਤੱਕ ਜਾਂਦੇ ਹਾਂ ਹੈ ਨਾ, ਵੀ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਆਪਣੀ ਕਿਹਨੇ ਮਦਦ ਕਰੀ ਹੈ ਕਿਹਨੇ ਨਹੀਂ। ਤੇ ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਸ ਹੁਣ ਜੇ ਇਹ ਖੋਲ੍ਹਿਆ ਵੀ ਹੈ ਹੀ ਨਹੀਂ ਸੀਗਾ, ਮੈਂ ਕਿਹਾ ਚਲੋ ਚੱਲ ਤੁਹਾਡੇ ਨਾਲ ਖੁਸ਼ੀ ਸਾਂਝੀ ਕਰੀਏ। ਆਪਾਂ ਹੁਣ ਜਿਹਦਾ ਕੋਈ ਅਗਲਾ ਪ੍ਰੋਸੈਸ ਆ ਵੀ ਉਹ ਕਰਾਂਗੇ ਆਪਾਂ, ਇਹਨੂੰ ਵੀ ਬੈਂਕ ਅਕਾਊਂਟ ਨਾਲ ਜੋੜਨਾ ਪੈਂਦਾ।
ਤੇ ਇੱਕ ਕਹਿੰਦੇ ਆ ਜੀ ਵੀ ਹਨਾ ਇਹ ਕਈ ਵਾਰੀ ਵੀ ਨਹੀਂ ਵੀ ਆਉਂਦਾ ਪਹਿਲੀ ਵਾਰ 'ਚ, ਤਿੰਨ ਚਾਂਸ ਦਿੱਤੇ ਜਾਂਦੇ ਆ ਜੀ। ਹੁਣ ਜਿਵੇਂ ਇੱਕ ਵਾਰੀ 'ਚ ਨਹੀਂ ਆਉਂਦਾ, ਫਿਰ ਅੱਗੇ 22 ਦਿਨਾਂ ਤੋਂ ਮਗਰੋਂ ਉਹਨੂੰ ਫੇਰ ਅਪਲਾਈ ਕਰਨਾ ਪੈਂਦਾ। ਜੇ ਫੇਰ ਵੀ ਨਾ ਆਵੇ, ਫਿਰ ਅਗਲੇ ਫੇਰ 22 ਦਿਨਾਂ ਤੋਂ ਉਹਨੂੰ ਅਪਲਾਈ ਕਰਨਾ ਪੈਂਦਾ ਤੇ ਤਿੰਨ ਚਾਂਸ ਦਿੱਤੇ ਹੁੰਦੇ ਆ। ਤੇ ਆਪਣਾ ਤਾਂ ਹਨਾ ਵਾਹਿਗੁਰੂ ਦੀ ਕਿਰਪਾ ਨਾਲ ਜੀ ਆਪਣਾ 8 ਦਿਨਾਂ ਤੋਂ ਹੀ ਇਹ ਪਿੰਨ ਘਰੇ ਆ ਗਿਆ ਸੀਗਾ, ਤੇ ਜਿਹਨੂੰ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਮੈਂ ਸੋਚਿਆ ਮੈਂ ਆਪਣੀ YouTube family ਨਾਲ ਸਾਂਝੀ ਕਰਾਂ। ਤੇ ਆਪਾਂ ਫੇਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਹਨਾ, ਵੀ ਮੈਨੂੰ ਨਿਮਾਣੀ ਨੂੰ ਇੰਨਾ ਕੁ ਮਾਣ ਬਖਸ਼ਿਆ ਤੁਸੀਂ, ਵੀ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਵੀ ਜੇ ਆਪਾਂ ਇੱਥੋਂ ਤੱਕ ਆਏ, ਚਲ ਮੈਂ ਮਿਹਨਤ ਕਰਦੀ ਹਾਂ, ਤੁਸੀਂ ਮੇਰਾ ਸਾਥ ਦਿੱਤਾ, ਸਪੋਰਟ ਕਰੀ ਹੈ ਨਾ ਮੇਰੀ, ਤੇ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ। ਅੱਗੇ ਵੀ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੇ ਬਸ ਐਂ ਹੁੰਦਾ ਨਾ ਵੀ ਆਪਣੀ ਫੈਮਿਲੀ ਨਾਲ ਸਾਂਝੀ ਕਰੀਏ, ਵੀ ਕਿਤੇ ਨਾ ਕਿਤੇ ਨਾ ਕੋਈ ਖੁਸ਼ੀ ਹੁੰਦੀ ਆ, ਮਨ ਭਾਵੁਕ ਵੀ ਹੋ ਜਾਂਦਾ। ਵੀ ਮੈਂ ਆਪਦੇ ਮੰਮੀ ਡੈਡੀ ਨੂੰ ਜ਼ਰੂਰ ਯਾਦ ਕਰਦੀ ਹਾਂ ਵੀ ਜਦੋਂ ਕੋਈ ਵੀ ਮੈਨੂੰ ਖੁਸ਼ੀ ਹੁੰਦੀ ਆ, ਵੀ ਕਿਉਂਕਿ ਜੀ ਉਹ ਮੇਰੇ ਮੰਮੀ ਡੈਡੀ ਵੀ ਐਂ ਨਹੀਂ ਸੀ ਹਨਾ ਵੀ ਕੋਈ ਐਂ ਬੈਕਵਰਡ ਸੋਚ ਜੀ ਦੇ, ਵੀ ਐਂ ਨਹੀਂ ਕਰਨਾ, ਐਂ ਕਰਨਾ। ਉਹ ਵੀ ਹੁੰਦੇ, ਜਿਵੇਂ ਉਹਨਾਂ ਨੂੰ ਆਹ ਗੱਲ ਦੱਸਦੀ ਹਾਂ ਵੀ ਮੇਰੀ ਐਂ ਵੀਡੀਓ ਆਉਂਦੀ ਆ ਮੋਬਾਇਲ 'ਚ, ਤੁਸੀਂ ਐਂ ਦੇਖਿਆ ਕਰੋ, ਬਹੁਤ ਖੁਸ਼ ਹੁੰਦੇ। ਕਿਤੇ ਨਾ ਕਿਤੇ ਮਨ ਭਾਵੁਕ ਜ਼ਰੂਰ ਹੋ ਜਾਂਦਾ। ਪਰ ਜੀ ਹਨਾ ਤੁਸੀਂ ਵੀ ਹੁਣ ਮੇਰੀ ਫੈਮਿਲੀ ਹੋ, ਤੁਹਾਨੂੰ ਦੱਸਤਾ ਹਨਾ ਵੀ ਆਪਣੀ ਖੁਸ਼ੀ ਸਾਰਿਆਂ ਨਾਲ ਸਾਂਝੀ ਕਰੀ। ਤੇ ਚਲੋ ਜੀ ਅੱਜ ਇੰਨੀ ਕੁ ਗੱਲ ਸੀਗੀ, ਮੈਂ ਕਿਹਾ ਚੱਲ ਸਾਰਿਆਂ ਨਾਲ ਆਪਣੀ ਗੱਲ ਇਹ ਸਾਂਝੀ ਕਰੀਏ, ਸਾਰਿਆਂ ਨੂੰ ਦੱਸੀਏ ਆਪਾਂ। ਤੇ ਅੱਗੇ ਜੀ ਬਸ ਹੁਣ ਜਿਹੜਾ ਇਹਦਾ ਕੋਈ ਹੋਰ ਪ੍ਰੋਸੈਸ ਹੋਇਆ ਆਪਾਂ ਉਹ ਕਰਾਂਗੇ, ਵੀ ਇਹਨਾਂ ਨੂੰ ਅਕਾਊਂਟ ਨਾਲ ਜੋੜਾਂਗੇ। ਤੇ ਚਲੋ ਜੀ ਅੱਗੇ ਵਾਹਿਗੁਰੂ ਮਿਹਰ ਕਰਨਗੇ ਹਨਾ, ਜਿਵੇਂ ਜਿੱਥੋਂ ਤੱਕ ਲੈ ਕੇ ਜਾਂਦੇ ਆ। ਪਹਿਲਾਂ ਐਂ ਸੀਗਾ ਵੀ ਚਲੋ ਪਹਿਲਾਂ ਆਪਾਂ ਜਦੋਂ ਮੋਨੀਟਾਈਜ਼ ਹੋਇਆ ਚੈਨਲ, ਉਦੋਂ ਵੀ ਆਪਾਂ ਨੇ ਵੀ ਇਹ ਗੱਲ ਵੀ ਇੰਨੀ ਉਹ ਨਹੀਂ ਕਰੀ ਨਾ, ਕੀ ਪਤਾ ਵੀ ਗਾਹਾਂ ਚੈਨਲ ਕੋਈ ਗਰੋ ਕਰੇ ਨਾ ਕਰੇ, ਵੀ ਗਾਹਾਂ ਹਨਾ ਕੀ ਪਤਾ ਹੁੰਦਾ ਕੋਈ ਪਿੰਨ ਆਊਗਾ ਜਾਂ ਨਹੀਂ ਆਇਆ, ਉਹ ਤਾਂ ਕਰਕੇ ਆਪਾਂ ਨੂੰ ਕੋਈ ਉਹ ਦੱਸਿਆ ਨਹੀਂ ਸੀਗਾ। ਤੇ ਕੱਲ੍ਹ ਜਦੋਂ ਫਾਈਨਲੀ ਆ ਪੈਨ ਆ ਗਿਆ ਤੇ ਉਦੋਂ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਜੀ ਕਹਿੰਦੇ ਆ ਨਾ ਇਹ ਪੱਕਾ ਕੰਮ ਹੋ ਜਾਂਦਾ ਚੱਲ। ਤੇ ਬਸ ਜੀ ਆਪਾਂ ਅੱਜ ਵਾਲਾ ਬਲੌਗ ਇੰਨਾ ਕੁ ਬਣਾਉਣਾ ਸੀ ਤੇ ਤੁਹਾਡੇ ਨਾਲ ਆਪਣੀ ਖੁਸ਼ੀ ਸਾਂਝੀ ਕਰਨੀ ਸੀਗੀ। ਤੇ ਮਿਲਾਂਗੇ ਜੀ ਆਪਾਂ ਹੋਰ ਬਲੌਗ ਨਾਲ, ਤੇ ਆਪਣੇ ਚੈਨਲ ਨਾਲ ਜੀ ਇਸੇ ਤਰ੍ਹਾਂ ਬਣੇ ਰਹੋ। ਤੇ ਹੁਣ ਕਿਉਂਕਿ ਚੱਲ ਰਹੇ ਆ ਤੀਆਂ ਦੇ ਦਿਨ, ਤੇ ਆਪਾਂ ਹੁਣ ਤੀਆਂ ਵਾਲੇ ਬਲੌਗ ਵੀ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ। ਹੁਣ ਸਾਡੇ ਘਰਾਂ ਦੀਆਂ ਵੀ ਬੁੜੀਆਂ ਕਹਿੰਦੀਆਂ ਨੇ ਵੀ ਸਾਡੀ ਵੀ ਵੀਡੀਓ ਪਾਇਆ ਕਰੋ, ਤੇ ਉਹਨਾਂ ਦੇ ਬਲੌਗ ਆਪਾਂ ਬਣਾ ਕੇ ਲਿਆਵਾਂਗੇ। ਤੇ ਉਹ ਹੁਣ ਤੀਆਂ ਵਾਲੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਚੱਲ ਪਹਿਲਾਂ ਆਪਾਂ ਪਸ਼ੂਆਂ ਵਾਲੇ ਪਾਉਂਦੇ ਸੀ ਨਾ, ਤੇ ਵਿੱਚ ਭੈਣਾਂ ਦੇ ਕਮੈਂਟ ਆਉਣ ਲੱਗ ਗਏ ਵੀ ਤੁਸੀਂ ਦੂਜੇ ਵੀ ਬਲੌਗ ਪਾਇਆ ਕਰੋ ਵੀ ਜਾਂ ਘਰ ਦੇ ਕੰਮਾਂ ਦੇ। ਤੇ ਹਾਂਜੀ ਉਹ ਵੀ ਜ਼ਰੂਰ ਆਪਾਂ ਤਾਂ ਕਰਕੇ ਵੀ ਆਪਾਂ ਇਹ ਸਾਰੇ ਬਲੌਗ ਵੀ ਮਿਕਸ ਕਰਤੇ, ਤੇ ਆਪਾਂ ਹੁਣ ਐਵੇਂ ਬਲੌਗ ਪਾਉਂਦੇ ਰਵਾਂਗੇ। ਤੇ ਆਪਣੀ ਵੀਡੀਓ ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਤੇ ਬਸ ਆਪਣੀ ਵੀਡੀਓ ਲਗਭਗ 11 ਵਜੇ ਆ ਜਾਂਦੀ ਆ, ਪਾਉਣੇ ਆਪਾਂ ਤੀਜੇ ਦਿਨ ਹੁੰਦੇ ਆ ਜੀ।
ਤੇ ਆਪਣੀ 11 ਵਜੇ ਵੀਡੀਓ ਆ ਜਾਂਦੀ ਹੈ ਜੀ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ, ਅੱਗੇ ਵੀ ਰਿਸਪੌਂਸ ਦਿਓ ਤੁਸੀਂ। ਤੇ ਤੁਹਾਡਾ ਬਹੁਤ ਬਹੁਤ ਦੁਬਾਰੇ ਤੋਂ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਹਮੇਸ਼ਾ ਸਾਰਿਆਂ ਦੇ ਸੁਪਨੇ ਪੂਰੇ ਕਰਨ। ਮੇਰਾ ਵੀ ਥੋੜ੍ਹਾ ਜਿਹਾ ਬਸ ਇਹੀ ਸ਼ੌਂਕ ਜਿਹਾ ਸੀਗਾ ਤੇ ਜਿਹੜਾ ਹੁਣ ਪੂਰਾ ਹੋਈ ਜਾਂਦਾ ਗਾ। ਤੇ ਬਸ ਹੁਣ ਇੱਕ ਮੇਰਾ ਫਾਰਮ ਵਾਲਾ ਗਾ, ਦੇਖੋ ਜੀ ਉਹ ਪੂਰਾ ਹੁੰਦਾ ਜਾਂ ਨਹੀਂ ਹੁੰਦਾ, ਮੈਨੂੰ ਐਂ ਹੋ ਜਾਂਦਾ ਹਨਾ ਮੇਰਾ ਫਾਰਮ ਹੋਵੇ ਵੱਡਾ ਪਸ਼ੂਆਂ ਵਾਲਾ। ਤੇ ਪਰਮਾਤਮਾ ਨੇ ਚਾਹਿਆ ਨਾ ਜੀ, ਹੁਣ ਤਾਂ ਵੀ ਮਿਹਨਤ ਨੂੰ ਫਲੀਆਂ ਲੱਗਦੀਆਂ ਨੇ ਹਨਾ, ਤੇ ਜੇ ਮਿਹਨਤ ਕਰਾਂਗੇ ਤਾਂ ਆਪਾਂ ਤੇ ਮਿਹਨਤ ਕਰੀ ਜਾਂਦੇ ਆ, ਮਿਹਨਤ ਜਾਰੀ ਆ ਜੀ, ਅੱਗੇ ਪਰਮਾਤਮਾ ਦੀ ਮਰਜ਼ੀ ਆ ਹਨਾ ਵੀ ਕਿੱਥੋਂ ਤੱਕ ਲੈ ਕੇ ਜਾਂਦੇ ਨੇ। ਤੇ ਬਸ ਜੀ ਆਪਾਂ ਮਿਡਲ ਕਲਾਸ ਫੈਮਿਲੀ ਆ, ਹੋਰ ਤਾਂ ਕੁਛ ਕਰ ਨਹੀਂ ਸਕਦੇ, ਇਕੱਲੀ ਮਿਹਨਤ ਆ ਜੀ, ਕਿਉਂਕਿ ਐਂ ਤਾਂ ਹੈ ਨਹੀਂ ਵੀ ਪਿਓ ਦਾਦਾ ਦੀ ਜਾਇਦਾਦ 'ਤੇ ਵੀ ਐਂ ਕਰ ਦਈਏ ਹਾਂ ਆਪਾਂ ਮੌਜਾਂ ਮਾਣੀਏ, ਬਸ ਮਿਹਨਤ ਕਰਨ ਵਾਲੇ ਹੈਗੇ ਆ ਜੀ। ਕਿਉਂਕਿ ਜੀ ਪਹਿਲਾਂ ਤੋਂ ਹੀ ਮੇਰੀ ਮਾਂ ਨੇ ਮੈਨੂੰ ਇਹੀ ਸਿਖਾਇਆ ਵੀ ਹਨਾ ਕੋਈ ਵੀ ਐਂ ਗੱਲ ਹੁੰਦੀ ਮੈਨੂੰ ਕਹਿੰਦੀ ਪੁੱਤ ਕੰਮ ਪਿਆਰਾ ਹੁੰਦਾ ਚੰਮ ਨਹੀਂ। ਉਹ ਤਾਂ ਕਰਕੇ ਜੀ ਆਪਾਂ ਸ਼ੁਰੂ ਤੋਂ ਹੀ ਬਸ ਕੰਮ ਨੂੰ ਪਿਆਰ ਕਰਿਆ ਜੀ, ਕੰਮ ਕਰਦੇ ਹਾਂ ਤੇ ਬਸ ਬਹੁਤ ਮਿਹਨਤ ਕਰੀਦੀ ਆ ਤੇ ਮਿਹਨਤ ਹੀ ਆਪਣੀ ਰੰਗ ਲਿਆਉਂਦੀ ਹੈ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਧੰਨਵਾਦ ਮੇਰੇ ਪਸ਼ੂਆਂ ਦਾ ਵੀ, ਜਿਨ੍ਹਾਂ ਨੇ ਮੈਂ ਇੱਕ ਪਹਿਲੀ ਵੀਡੀਓ ਹੀ ਪਾਈ ਸੀ ਜਦੋਂ ਆਪਣੀ ਮੱਝ ਸੂਈ ਸੀ ਤੇ ਉਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ, ਉਹਦੇ ਨਾਲ ਆਪਣੇ ਸਬਸਕ੍ਰਾਈਬਰ ਬਹੁਤ ਵਧੇ ਜੀ, ਪੂਰੇ ਹੋਏ, ਬਸ ਦੋ ਕੁ ਵੀਡੀਓਆਂ 'ਤੇ ਪੂਰੇ ਹੋ ਗਏ ਸੀ। ਪਹਿਲਾਂ ਸ਼ਾਰਟ 'ਤੇ ਚੱਲਦੇ ਸੀ ਤੇ ਉਹਨਾਂ 'ਤੇ ਵੀ ਰਿਸਪੌਂਸ ਬਹੁਤ ਮਿਲਿਆ ਤੇ ਤਾਂ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਨਾਲ, ਤੇ ਹੱਸਦੇ ਰਹੋ ਵਸਦੇ ਰਹੋ ਜੀ। ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਦੁਬਾਰੇ ਤੋਂ।